ਕਿੱਥੇ ਤੁਹਾਡਾ ਪਾਰਟਨਰ?
ਮਿੱਠਾ ਬਣਾਈ। ਛੱਡ ਦੇ, ਛੱਡ ਦੇ, ਛੱਡ ਦੇ। ਵੇਟ, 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 ਵੇਟ। ਹੱਥ ਪਿੱਛੇ। ਅੱਛਾ। ਇੱਕ ਮਿੰਟ, ਹੱਥ ਪਿੱਛੇ ਰਹਿਣ ਦੇ। ਹੋਰ ਤਾਂ ਨਹੀਂ ਕੁਛ ਪਾਉਣਾ?
ਨਹੀਂ, ਫੁੱਲ।
ਸਰ, ਇਹ ਚਾਕਲੇਟ ਪਾਨ ਆ, ਸਟ੍ਰਾਬੇਰੀ ਪਾਨ, ਔਰੇਂਜ ਪਾਨ, ਕੌਫੀ ਪਾਨ, ਰਸਮਲਾਈ ਪਾਨ, ਬਟਰਸਕੌਚ ਪਾਨ, ਮੈਂਗੋ ਪਾਨ, ਮਿੱਠਾ ਪਾਨ, ਬਲੂਬੇਰੀ ਪਾਨ, ਪਿਸਤਾ ਪਾਨ। ਇਹ ਸਾਡਾ ਮਿੱਠਾ ਪਾਨ ਤੇ ਇਹ ਸਾਡਾ ਸਿਲਵਰ ਚਾਂਦੀ ਵਾਲਾ ਪਾਨ।
ਕਿਹੜਾ ਕਿਹੜਾ ਜੀ?
ਇਹ ਸਾਡੇ ਫਲੇਵਰ ਵਾਲੀ ਵੈਰਾਈਟੀ ਪਾਨ ਆ, ਰਸਮਲਾਈ, ਚਾਕਲੇਟ, ਪਿਸਤਾ, ਸਟ੍ਰਾਬੇਰੀ, ਬਲੂਬੇਰੀ, ਬਟਰਸਕੌਚ, ਮੈਂਗੋ, ਹੋਰ ਵੀ ਬਹੁਤ ਵੈਰਾਈਟੀ ਹੈਗੀਆਂ।
Amritsar ਚ ਨਹੀਂ ਜਾਪਦਾ ਕੇਕ ਹੋਵੇ।
ਇੱਕ ਮਿੰਟ, ਇੱਕ ਮਿੰਟ।
ਵੈਸੇ ਕੰਮ।
ਇਹ ਕੀ ਕਰਦੇ ਭਾਜੀ ਵੈਸੇ, ਦੱਸ ਦਿਓ ਮਾੜਾ ਜਿਹਾ।
ਇਹ ਆਪਾਂ ਫਲੇਵਰ 'ਚ ਪਰਤ ਚੜਾਉਣੀ ਆ। ਇਹ ਪਿਸਤਾ ਫਲੇਵਰ ਆ। ਤੁਸੀਂ ਵੇਖ ਸਕਦੇ ਹੋ ਜਿੱਦਾਂ ਇੱਦਾਂ ਪਰਤ ਚੜ੍ਹਦੀ ਹੈ ਤੇ ਫਿਰ ਫਰੀਜ਼ ਹੁੰਦੀ ਹੈ।
ਇਸ ਤਰ੍ਹਾਂ ਅੱਗੇ ਕਰੋ, ਅੱਗੇ, ਇੱਧਰ, ਇੱਧਰ। ਵੇਟ, ਵੇਟ, ਵੇਟ। ਠੀਕ ਹੈ, ਠੀਕ। ਇੱਧਰ ਦੇਖੋ, ਇੱਧਰ ਦੇਖੋ।
ਅਕਸਰ ਪੰਜਾਬੀ ਆਪਣੇ ਸ਼ੌਂਕਾਂ ਦੇ ਨਾਲ ਜਾਣੇ ਜਾਂਦੇ ਨੇ, ਪਰ ਅੱਜ ਅਸੀਂ ਤੁਹਾਨੂੰ ਜਿਸ ਦੁਕਾਨ ਤੇ ਲੈ ਕੇ ਆਏ ਹਾਂ ਜਾਂ ਫਿਰ ਜਿਸ ਕਿੱਤੇ ਦੇ ਨਾਲ ਜਾਣੂ ਕਰਾਵਾਂਗੇ, ਉਹ ਅਕਸਰ ਕਿਤੇ ਨਾ ਕਿਤੇ ਹਰ ਘਰ ਦੇ ਵਿੱਚ ਜੋ ਲੋਕ ਨੇ, ਜੋ ਪੰਜਾਬੀ ਵਿਸ਼ੇਸ਼ ਤੌਰ ਦੇ ਉੱਤੇ ਜੋ ਨੇ, ਪਾਨ ਖਾਣ ਦੇ ਬੜੇ ਸ਼ੌਕੀਨ ਹੁੰਦੇ ਨੇ, ਪਰ ਪਾਨ ਦੇ ਵਿੱਚ ਕਿੰਨੀਆਂ ਵੈਰਾਈਟੀਆਂ ਨੇ, ਤਾਂ ਅੱਜ ਤੁਹਾਡੇ ਸਾਹਮਣੇ ਪਹਿਲਾਂ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ, ਅਕਸਰ ਅਸੀਂ ਸਭ ਤੋਂ ਪਹਿਲਾਂ ਖਾਧਾ ਹੋਊਗਾ ਮਿੱਠਾ ਪਾਨ ਜਾਂ ਚਾਕਲੇਟ ਪਾਨ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੌਜਵਾਨ ਵੀਰ ਹੋਣਾ ਵੱਲੋਂ ਕਿ ਕਿੰਨੇ ਤਰ੍ਹਾਂ ਦੇ ਪਾਨ ਦੀ ਜਿਹੜੀ ਵੈਰਾਈਟੀ ਆ ਗੁਰੂ ਨਗਰੀ ਦੇ ਵਿੱਚ ਇੱਥੇ ਜੋ ਵਿਸ਼ੇਸ਼ ਤੌਰ ਦੇ ਉੱਤੇ ਕਾਰੋਬਾਰ ਸ਼ੁਰੂ ਕੀਤਾ ਗਿਆ। ਤਾਂ ਵੇਖ ਸਕਦੇ ਹੋ ਕਿ ਪਾਈਨਐਪਲ ਪਾਨ ਜਾਂ ਮੈਂਗੋ ਜਾਂ ਚਾਕਲੇਟ ਜਾਂ ਸਟ੍ਰਾਬੇਰੀ। ਤਾਂ ਸਾਡੇ ਨਾਲ ਕਰਨ ਜੀ ਮੌਜੂਦ ਨੇ, ਹਾਲਾਂਕਿ ਗ੍ਰੈਜੂਏਸ਼ਨ ਕਰਕੇ ਉਸ ਤੋਂ ਬਾਅਦ ਇਸ ਫੀਲਡ ਦੇ ਵਿੱਚ ਕਿੱਦਾਂ ਜੁੜੇ, ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਤਾਂ ਕਰਨ ਜੀ, ਸਭ ਤੋਂ ਪਹਿਲਾਂ ਤਾਂ ਇਹ ਜੋ ਆਪਾਂ ਪਾਨ ਦੇਖ ਰਹੇ ਹਾਂ ਜਾਂ ਤੁਸੀਂ ਦੁਕਾਨ ਆਪਣਾ ਕਿੱਤਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਤਾਂ ਇੱਧਰ ਰੁਝਾਅ ਵੀ ਕਿੱਦਾਂ ਗਿਆ, ਕੀ ਸੋਚਿਆ, ਕੀ ਸੋਚ ਕੇ ਕਿੱਤਾ ਸ਼ੁਰੂ ਕੀਤਾ?
ਸਰ, ਉੱਦਾਂ ਹੀ ਮਨ ਹੀ ਕਿ ਕੋਈ ਕੰਮ ਕਰੀਏ, ਕੋਈ ਡਿਫਰੈਂਟ ਕਰੀਏ, ਕਿਉਂਕਿ ਤੁਸੀਂ ਅਕਸਰ ਸੁਣਦੇ ਆ ਰਹੇ ਹੋ ਕਿ ਪਾਨ ਖਾਂਦੇ ਆ ਲੋਕੀ, ਪਰ ਸੁਣਦੇ ਆ ਸਿਰਫ ਮਿੱਠਾ ਪਾਨ ਆ, ਵੱਧ ਤੋਂ ਵੱਧ ਚਾਕਲੇਟ ਪਾਨ ਖਾ ਲੈਂਦੇ ਆ, ਉਸ ਤੋਂ ਬਾਅਦ ਕੋਈ ਵੈਰਾਈਟੀ ਨਹੀਂ ਮਿਲਦੀ। ਤੇ ਆਪਾਂ ਪਾਨ ਦਾ ਫਰਕ ਲਿਆਉਣਾ ਸੀ ਕਿ ਵੇਖੋ ਵੈਰਾਈਟੀ ਹੋ ਸਕਦੀ ਹੈ। ਤੇ ਆਪਾਂ amritsar ਸ਼ਹਿਰ 'ਚ ਇੱਦਾਂ ਦੇ ਕੋਈ ਤੰਬਾਕੂ ਨਹੀਂ, ਕੋਈ ਨਿਕੋਟੀਨ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਾਫ ਸੁਥਰਾ ਤੇ ਬਹੁਤ ਵਧੀਆ ਕੰਮ ਕਰਦੇ ਆ। ਤੇ ਆਪਾਂ 150 ਤੋਂ ਵੱਧ ਵੈਰਾਈਟੀ ਪਾਨ ਦੀ ਦਈ ਦੀ।
ਇਹਨਾਂ 'ਚ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਹੈਗੀ? ਅੱਵਲ ਤਾਂ 5, 7, 10 ਵੈਰਾਈਟੀਆਂ ਤਾਂ ਸਾਹਮਣੇ ਪਈਆਂ।
ਹਾਂਜੀ ਭਾਜੀ, ਜਿੱਦਾਂ ਤੁਸੀਂ ਵੇਖ ਸਕਦੇ ਹੋ, ਇਹ ਚਾਂਦੀ ਪਾਨ ਆ, ਸਿਲਵਰ ਪਾਨ ਜਿਹਨੂੰ ਆਪਾਂ ਕਹੀਦਾ, ਠੀਕ ਹੈ। ਇਹ ਮਿੱਠਾ ਪਾਨ ਆ ਜਿਹੜੇ ਸਾਰੇ ਲੋਕੀ ਖਾਂਦੇ ਆ। ਇਹ ਪਿਸਤਾ ਪਾਨ ਹੈ, ਤੁਹਾਨੂੰ ਇਹ 'ਚ ਪਿਸਤਾ ਦਾ ਸਵਾਦ ਆਏਗਾ। ਹੁਣ ਇਹ ਮੈਂਗੋ ਪਾਨ ਹੈ, ਇਹ 'ਚ ਤੁਹਾਨੂੰ ਮੈਂਗੋ ਦਾ ਸਵਾਦ ਆਏਗਾ। ਹੁਣ ਬਲੂਬੇਰੀ ਹੈ, ਇਹ 'ਚ ਬਲੂਬੇਰੀ ਦਾ ਸਵਾਦ ਆਏਗਾ। ਇਹ ਚਟਨੀ ਵਾਲਾ ਪਾਨ ਹੈ, ਜਿਹ 'ਚ ਆਪਾਂ ਮਿਕਸ ਫਰੂਟ ਚਟਨੀ ਪਾਈ ਹੈ, ਇਹ 'ਚ ਤੁਹਾਨੂੰ ਮਿਕਸ ਫਰੂਟ ਦਾ ਸਵਾਦ ਆਏਗਾ। ਜਿੱਦਾਂ ਇਹ ਰਸਮਲਾਈ ਪਾਨ ਹੈ, ਇਹ 'ਚ ਤੁਹਾਨੂੰ ਰਸਮਲਾਈ ਦਾ ਸਵਾਦ ਆਏਗਾ। ਜਿੱਦਾਂ ਬਟਰ ਸਕੋਚ ਹੈ, ਇਹ ਬਟਰ ਸਕੋਚ ਪਾਨ ਹੈ, ਇਹ ਬਟਰ ਸਕੋਚ ਦਾ ਸਵਾਦ ਆਏਗਾ। ਕੌਫੀ ਦੇ ਲੋਕੀ ਪੀਣ ਦੇ ਬਹੁਤ ਸ਼ੌਕੀਨ ਹੁੰਦੇ ਆ, ਪਰ ਆਪਾਂ ਕੌਫੀ ਵਾਲਾ ਪਾਨ ਖਵਾਉਂਦੇ ਲੋਕਾਂ ਨੂੰ ਕਿ ਕੌਫੀ ਦਾ ਵੀ ਸਵਾਦ ਆਏ ਤੇ ਪਾਨ ਦਾ ਵੀ। ਤੇ ਇਹ ਔਰੇਂਜ ਪਾਨ ਹੈ, ਜਿੱਦਾਂ ਤੁਸੀਂ ਵੇਖ ਸਕਦੇ ਹੋ ਔਰੇਂਜ ਪਾਨ। ਇਹ ਸਟ੍ਰਾਬੇਰੀ ਪਾਨ ਹੈ, ਇਹ ਸਟ੍ਰਾਬੇਰੀ ਦਾ ਸਵਾਦ ਆਏਗਾ ਤੁਹਾਨੂੰ। ਤੇ ਇਹ ਚਾਕਲੇਟ ਪਾਨ ਹੈ ਜਿਹੜਾ ਸਾਰਿਆਂ ਦਾ ਫੇਵਰੇਟ ਹੈ, ਪਰ ਆਪਾਂ ਇਹਨੂੰ ਬਦਲ ਕੇ ਹੁਣ ਸਾਰੇ ਫੇਵਰੇਟ ਕਰਦੇ ਲੋਕਾਂ ਦੇ।
ਤਾਂ ਕਿਤੇ ਨਾ ਕਿਤੇ ਇੰਨੇ ਪਾਨ ਜਿਹੜੇ ਅਕਸਰ ਅਜੇ ਤੱਕ ਦੇਖੇ ਨਹੀਂ ਸੀ ਕਿ ਇੰਨੇ ਪਾਨ ਵੀ ਆਉਂਦੇ ਜਾਂ ਇੰਨੀਆਂ ਵੈਰਾਈਟੀਆਂ ਵੀ ਹੁੰਦੀਆਂ ਪਾਨ ਦੇ ਵਿੱਚ। ਤਾਂ ਇਹ ਕੰਮ ਕਰਨ ਦਾ ਸੋਚਿਆ ਕਿਵੇਂ, ਇਸ ਫੀਲਡ 'ਚ ਆਏ ਹੋ ਕਿਵੇਂ, ਮਤਲਬ ਇਹ ਚੀਜ਼ ਜ਼ਰੂਰ।
ਸਰ, ਤੁਹਾਨੂੰ ਦੱਸਿਆ ਹੀ ਡਿਫਰੈਂਟ ਕਰਨ ਦਾ ਚਾਅ ਸੀ ਤੇ ਸਾਰੇ ਪਾਨ ਖਾਣ ਦੇ ਸ਼ੌਕੀਨ ਹੁੰਦੇ ਆ, ਪਰ amritsar ਦੀ ਨਗਰੀ 'ਚ ਕੋਈ ਵੈਰਾਈਟੀ ਨਹੀਂ ਹੈ ਪਾਨ ਦੀ। ਉਹੀ ਇਕੱਲੇ ਤੁਹਾਨੂੰ ਦੱਸਿਆ ਚਾਕਲੇਟ ਪਾਨ ਜਾਂ ਮਿੱਠਾ ਪਾਨ ਮਿਲ ਜਾਂਦਾ ਹੈ। ਤਾਂ ਆਪਾਂ ਸੋਚਿਆ ਚਲੋ ਵੈਰਾਈਟੀ ਲੈ ਕੇ ਆਉਂਦੇ ਹਾਂ ਤੇ ਲੋਕੀ ਬਹੁਤ ਪਸੰਦ ਕਰਦੇ ਆ ਇਹਨੂੰ, ਤੇ ਆਪਾਂ ਵੈਰਾਈਟੀ ਲੈ ਕੇ ਆਏ ਹਾਂ।
ਕਰਨ ਜੀ, ਜਿਹੜੇ ਆ ਪਾਨ ਹੈਗੇ, ਇਹਨੂੰ ਤਿਆਰ ਕਿਵੇਂ ਕੀਤਾ ਜਾਂਦਾ, ਤਿਆਰ ਕਰਨ ਦੀ ਰੈਸਪੀ ਕੀ, ਤੇ ਨਾਲ ਇਹ ਜਿਹੜੀਆਂ ਇਹ ਜੋ ਡੱਬੇ ਦੇ ਵਿੱਚ ਚਟਨੀਆਂ ਪਈਆਂ, ਇਹਨਾਂ ਦਾ ਕੀ ਕੰਮ ਹੈਗਾ?
ਇਹ ਜਿਹੜੀ ਤੁਸੀਂ ਚਟਨੀਆਂ ਵੇਖ ਸਕਦੇ ਹੋ, ਜਿੱਦਾਂ ਪਾਈਨਐਪਲ ਹੈ, ਮੈਂਗੋ, ਖਸ, ਮਿਕਸ ਫਰੂਟ, ਮਿੰਟ, ਠੀਕ ਹੈ। ਤੇ ਇਹਦਾ ਸਿਸਟਮ ਇਹ ਹੁੰਦਾ ਹੈ ਕਿ ਜਿੱਦਾਂ ਮਿੱਠੇ ਪਾਨ 'ਚ ਆਪਾਂ ਇਹ ਮਿੱਠੀ ਚਟਨੀਆਂ ਹੁੰਦੀਆਂ ਸਾਰੀਆਂ, ਤੇ ਜਿੱਦਾਂ ਆਪਾਂ ਪਾਈਨਐਪਲ ਦੀ ਚਟਨੀ ਪਾਵਾਂਗੇ ਤਾਂ ਤੁਹਾਨੂੰ ਪਾਈਨਐਪਲ ਦਾ ਸਵਾਦ ਆਉਂਦਾ, ਠੀਕ ਹੈ। ਤੇ ਇਹ ਤੇ ਹੋ ਗਿਆ ਚਟਨੀਆਂ ਵਾਲਾ। ਜਿੱਦਾਂ ਤੁਸੀਂ Flavour ਵਾਲਾ ਪਾਨ ਵੇਖਦੇ ਹੋ, ਇਹਦੀ ਕੋਟਿੰਗ ਆਉਂਦੀ ਆ ਸਾਡੇ ਕੋਲ, ਤੇ ਉਹ ਕੋਟਿੰਗ ਆਪਾਂ ਚੜਾਈ ਦੀ ਹੈ, ਕੋਟਿੰਗ ਕਰਕੇ ਤੇ ਫਿਰ ਉਹ ਤਿਆਰ ਹੋ ਜਾਂਦਾ ਉੱਪਰ ਬੀਡਸ ਪਾ ਕੇ।
ਤਾਂ ਜੇਕਰ ਕਰਨ ਜੀ ਅਸੀਂ ਕਿਉਂਕਿ ਤਸਵੀਰ ਵੀ ਸਾਂਝੀ ਕਰ ਰਹੇ ਹਾਂ ਆਪਣੇ ਦਰਸ਼ਕਾਂ ਦੇ ਨਾਲ ਕਿ ਜਿਹੜੇ ਪਾਨ ਤਿਆਰ ਕੀਤੇ ਗਏ ਨੇ, ਤਾਂ ਇਹ ਕੋਟਿੰਗ ਵਾਸਤੇ ਕੀ ਸਪੈਸ਼ਲ ਕੋਈ ਮਟੀਰੀਅਲ ਆਉਂਦੇ ਨੇ ਇਹਨਾਂ ਨੂੰ ਤਿਆਰ ਕਰਨ ਵਾਸਤੇ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਇਹ ਹੁਣ ਸਭ ਕੁਝ ਨਹੀਂ ਦੱਸ ਸਕਦੇ ਤੁਹਾਨੂੰ, ਉੱਦਾਂ ਸਪੈਸ਼ਲ ਆਉਂਦੀ ਹੈ, ਇਹ ਤੁਹਾਨੂੰ ਕੋਈ ਲੋਕਲ ਜਾਂ ਕਿਤੋਂ ਨਹੀਂ ਮਿਲੇਗੀ, ਇਹ ਸਪੈਸ਼ਲ।
ਰੈਸਪੀਜ਼ ਜੋ ਸਾਹਮਣੇ
ਹਾਂਜੀ ਹਾਂਜੀ, ਨਹੀਂ ਉਹ ਤੁਹਾਨੂੰ ਫਿਰ ਸਭ ਕੁਝ ਖੋਲ ਦਾਂਗੇ ਤਾਂ ਫਿਰ ਕੋਈ ਫਾਇਦਾ ਨਹੀਂ ਨਾ। ਹਾਂਜੀ।
ਕਿਤੇ ਨਾ ਕਿਤੇ ਕਿੰਨਾ ਕੁ ਰੁਝਾਨ ਵੇਖਣ ਨੂੰ ਮਿਲਿਆ, ਜਿਹੜੇ ਲੋਕ ਆ ਕਿੰਨਾ ਕੁ ਪਸੰਦ ਕਰਦੇ ਨੇ?
ਨਹੀਂ ਸਰ, ਵੇਖੋ ਸਾਡੇ ਕੋਲ 4 ਸਾਲ ਦਾ ਬੱਚਾ ਵੀ ਪਾਨ ਖਾ ਕੇ ਜਾਂਦਾ ਤੇ ਇੱਕ 90 ਸਾਲ ਦਾ ਬੁੱਢਾ ਵੀ ਪਾਨ ਖਾ ਕੇ ਜਾਂਦਾ। 90 ਸਾਲ ਦੇ ਬੰਦੇ ਦੇ, 4 ਸਾਲ ਦੇ ਬੰਦੇ ਦੇ ਤੁਸੀਂ ਵੇਖ ਸਕਦੇ ਹੋ, ਤੁਸੀਂ ਕਦੀ ਕੋਈ ਪਨਵਾੜੀ ਦੀ ਦੁਕਾਨ ਤੇ ਨਹੀਂ ਵੇਖੇ ਹੋਣੇ। ਆਪਾਂ ਇੱਥੇ ਆਉਂਦੇ ਆ, ਆਪਾਂ ਲੋਕਾਂ ਨੂੰ welcome ਕਰੀਦਾ, ਬਹੁਤ ਪਿਆਰ ਮਿਲਦਾ ਲੋਕਾਂ ਦਾ, ਸਭ ਬਹੁਤ ਪਸੰਦ ਕਰਦੇ ਸਾਰੀ ਵੈਰਾਈਟੀ।
ਜਾਂ ਤਾਂ ਕਹਿ ਸਕਦੇ ਹਾਂ ਕਿ ਗ੍ਰੈਜੂਏਸ਼ਨ ਕੀਤੀ ਸੀਗੀ, ਪੜ੍ਹੇ ਲਿਖੇ, ਤੇ ਤਾਂ ਇਹ ਚੀਜ਼ ਵੱਲ ਧਿਆਨ ਗਿਆ ਤੇ ਇਹਨੂੰ ਸ਼ੁਰੂ ਕੀਤਾ, ਕਿਉਂਕਿ ਅਕਸਰ ਪਾਨ ਦੀਆਂ ਦੁਕਾਨਾਂ ਤੇ ਆਮ ਬੜੀਆਂ ਵੇਖਣ ਨੂੰ ਮਿਲਦੀਆਂ।
ਸਰ ਉਹ ਹੀ ਨਾ ਆਪਾਂ ਡਿਫਰੈਂਟ ਲਿਆਉਣਾ ਸੀ ਤੇ ਹੁਣ ਆਪਾਂ ਜਿੱਦਾਂ ਇਹ ਸੈਟਅਪ ਬਣਾਇਆ ਜਾਂ ਜਿੱਦਾਂ ਦੀ ਦੁਕਾਨ ਆ, ਇੱਦਾਂ ਦੀ ਦੁਕਾਨ ਪੂਰੇ ਸ਼ਹਿਰ 'ਚ ਨਹੀਂ ਹੋਏਗੀ, ਕਿਉਂਕਿ ਆਪਾਂ ਚਾਹੁੰਦੇ ਸੀ ਕਿ ਬੱਚੇ ਵੀ ਖਾ ਸਕਣ, ਲੇਡੀਜ਼ ਵੀ ਖਾ ਸਕਣ ਤੇ ਸਾਰੇ ਖਾ ਸਕਣ ਤੇ ਸਾਰੇ ਆਉਂਦੇ ਨੇ।
ਅੱਛਾ ਕਰਨ ਜੀ, ਜੇਕਰ ਅਸੀਂ ਰੇਟ ਦੀ ਗੱਲ ਕਰ ਲਈਏ, ਰੇਟ ਕਿੰਨੇ ਤੋਂ ਲੈ ਕੇ ਕਿੰਨੇ ਰੁਪਏ ਤੱਕ ਪਾਨ ਜਾਂਦਾ?
ਆਪਾਂ 20 ਰੁਪਏ ਤੋਂ ਸ਼ੁਰੂ ਕਰਦੇ ਹਾਂ ਮਿੱਠਾ ਪਾਨ, ਠੀਕ ਹੈ। ਜੇ ਤੁਸੀਂ ਇਹ ਫਲੇਵਰ ਵਾਲੇ ਵੇਖ ਰਹੇ ਹੋ, ਇਹ 40 ਤੋਂ ਸ਼ੁਰੂ ਹੋ ਜਾਂਦੇ ਤੇ 70 ਤੱਕ ਫਲੇਵਰ ਵਾਲੇ ਪਾਨ ਹੁੰਦੇ ਆ। ਤੇ ਉਸ ਤੋਂ ਬਾਅਦ ਸਾਡੇ ਕੋਲ ਮਹਿੰਗੀ ਵੈਰਾਈਟੀ ਵੀ ਹੈਗੀ ਆ, 100, 250, 500 ਤੇ ਸਾਡੇ 2100 ਤੱਕ ਪਾਨ ਜਾਂਦੇ ਆ।
2100 ਰੁਪਏ ਵਾਲੇ ਪਾਨ 'ਚ ਕੀ ਕੁਝ ਖਾਸ ਹੋਏਗਾ?
ਉਹ 'ਚ ਸਾਰਾ ਆਯੁਰਵੈਦਿਕ ਚੀਜ਼ਾਂ ਪੈਂਦੀਆਂ, ਜਿਹਦੇ ਤੁਹਾਡੇ ਸਰੀਰ 'ਚ ਬਿਲਕੁਲ ਜਾਨ ਰਹਿੰਦੀ ਆ। ਉਹ ਮਤਲਬ ਇੱਦਾਂ ਹੀ ਹੁੰਦਾ ਕਿ ਇੱਕ ਕਿ ਤੁਸੀਂ ਖਾ ਸਕਦੇ ਹੋ ਤੇ ਤੁਹਾਡੇ ਸਰੀਰ 'ਚ ਚੰਗੀ ਜਾਨ ਰਹਿੰਦੀ, ਸਾਰੀ ਔਰ ਆਯੁਰਵੈਦਿਕ ਚੀਜ਼ਾਂ ਉਹ 'ਚ ਪਾਈਆਂ ਜਾਂਦੀਆਂ, ਗੋਲਡ ਦਾ ਵਰਕ ਲਾ ਕੇ,
ਗੋਲਡ ਦਾ ਵਰਕ ਲਾ ਕੇ ਤੇ ਆਯੁਰਵੈਦਿਕ ਚੀਜ਼ਾਂ ਦੇ ਨਾਲ ਤਿਆਰ ਹੁੰਦਾ 2100 ਰੁਪਏ ਵਾਲਾ ਪਾਨ। ਤਾਂ ਇਹ ਚੀਜ਼ ਤਾਂ ਬੜੀ ਵੱਖਰੀ ਜੀ ਆ, ਕਿਉਂਕਿ 2100 ਤੱਕ ਅੱਜ ਕੱਲ੍ਹ ਵੈਰਾਈਟੀਆਂ ਹੋਰ ਕੰਮਾਂ 'ਚ ਵੇਖਿਆ ਸੀ ਕਿ ਇੰਨਾ 20 ਰੁਪਏ ਤੋਂ ਪਾਨ ਲੈ ਕੇ 2100 ਤੱਕ, 2200 ਤੱਕ।
ਹਾਂਜੀ ਹਾਂਜੀ, ਬਸ ਉਹ ਤੁਹਾਨੂੰ ਕਿਹਾ ਹੀ ਵੈਰਾਈਟੀ ਲਿਆਉਣੀ ਆ ਤੇ ਆਪਾਂ ਵੈਰਾਈਟੀ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ।
ਤਾਂ ਅਕਸਰ ਜਦੋਂ ਕੋਈ ਤੁਹਾਡੇ ਕਲਾਸਮੇਟ ਜਾਂ ਗ੍ਰੈਜੂਏਸ਼ਨ ਜਦੋਂ ਕੀਤੀ ਆ, ਉਸ ਵੇਲੇ ਦੇ ਕੋਈ ਸਾਥੀ ਮਿਲਦੇ ਹੋਣਗੇ, ਉਹ ਵੀ ਕਹਿੰਦੇ ਤਾਂ ਹੋਣਗੇ, ਸ਼ਲਾਘਾ ਕਰਦੇ ਹੋਣਗੇ ਕਿ ਕਰਨ ਵਧੀਆ ਕੰਮ ਕੀਤਾ।
ਹਾਂਜੀ, ਪਸੰਦ ਕਰਦੇ, ਬਹੁਤ ਜਾਣੇ ਆਉਂਦੇ ਸਾਡੇ ਕੋਲ ਕਿ ਇੱਦਾਂ ਦੀ ਵੈਰਾਈਟੀ ਹੈਗੀ ਨਹੀਂ ਹੈ ਨਾ, ਤੇ ਇਸ ਲਈ ਲੋਕੀ ਬਹੁਤ ਆਉਂਦੇ ਆ। ਮੇਰੇ ਯਾਰ ਦੋਸਤ ਵੀ ਆਉਂਦੇ ਰਹਿੰਦੇ ਆ, ਚੱਕਰ ਲਾਉਂਦੇ ਰਹਿੰਦੇ ਆ।
ਤਾਂ ਕਰਨ ਜੀ, ਇਸ ਤੋਂ ਇਲਾਵਾ ਹੋਰ ਵੀ ਵੈਰਾਈਟੀ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਉਂਗੇ?
ਹਾਂਜੀ ਹਾਂਜੀ, ਜ਼ਰੂਰ ਜੀ। ਹੁਣ ਸਾਡੇ ਕੋਲ ਫਲੇਵਰ ਵਾਲੀਆਂ ਹੀ 15 ਵੈਰਾਈਟੀਆਂ, ਅੱਗੇ ਜਾ ਕੇ ਵਾਹਿਗੁਰੂ ਦੇ ਮਿਹਰ ਨਾਲ ਹੋਰ ਕਰਾਂਗੇ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਪਾਨ ਹੈ, ਵੱਖ-ਵੱਖ ਕਿਸਮਾਂ ਦੇ ਜਿਹੜੇ ਪਾਨ ਇੱਥੇ ਤਿਆਰ ਮਿਲਦੇ ਨੇ। ਤਾਂ ਜੇਕਰ ਗੱਲ ਕਰ ਲਈਏ ਰੇਟ ਦੀ, 20 ਰੁਪਏ ਤੋਂ ਲੈ ਕੇ ਤਾਂ 2100 ਰੁਪਏ ਤੱਕ ਦੇ ਜਿਹੜੇ ਪਾਨ ਹੈ ਇੱਥੇ ਤਿਆਰ ਹੁੰਦੇ ਨੇ। ਤਾਂ ਵੱਖ-ਵੱਖ ਵੈਰਾਈਟੀਆਂ ਦੇ ਨਾਲ ਜੇਕਰ ਅਸੀਂ ਫਲੇਵਰ ਦੀ ਗੱਲ ਕਰ ਲਈਏ ਤਾਂ ਵੱਖ-ਵੱਖ ਫਲੇਵਰ ਦੇ ਨਾਲ ਜਿਹੜੇ ਪਾਨ ਇੱਥੇ ਤਿਆਰ ਮਿਲਦੇ ਨੇ। ਤਾਂ ਉੱਥੇ ਮੈਂਗੋ ਜਾਂ ਸਟ੍ਰਾਬੇਰੀ ਜਾਂ ਕੌਫੀ ਜਾਂ ਚੋਕਲੇਟ। ਤਾਂ ਅਕਸਰ ਅਸੀਂ ਅੱਜ ਤੱਕ ਦੇਖਿਆ ਸੀਗਾ ਕਿ ਜਿਹੜੇ ਮਿੱਠੇ ਪਾਨ ਹੁੰਦੇ ਨੇ ਜਾਂ ਚੋਕਲੇਟ ਪਾਨ ਹੁੰਦੇ ਨੇ। ਤਾਂ ਇੰਨੀਆਂ ਵੈਰਾਈਟੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੇ ਜਿਹੜੇ ਵੀ ਵੀਰੇ ਵੀਡੀਓ ਵੇਖ ਰਹੇ ਨੇ ਤਾਂ ਜ਼ਰੂਰ ਇਸ ਦੁਕਾਨ ਤੇ ਇੱਕ ਵਾਰ ਜ਼ਰੂਰ ਆਇਓ। ਤਾਂ ਇੱਥੇ ਆ ਕੇ ਜਿਹੜਾ ਪਾਨ ਜ਼ਰੂਰ ਟੇਸਟ ਕਰਕੇ ਜਾਇਓ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।